ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਤਿੰਨ ਹਜੇ ਗੱਬਣਾ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਦੱਸੋ ਜੀ, ਕਿਵੇਂ ਚੱਲਦਾ ਕੰਮਕਾਰ?
ਬਹੁਤ ਵਧੀਆ ਜੀ, ਮਾਲਕ ਦੀ ਕਿਰਪਾ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ।
ਹਾਂ, ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਗਿਆ, ਇੱਧਰ ਰਾਮਗੜ੍ਹ ਤੇ ਬਧੌਤਾ ਆ ਗਿਆ।
ਨੇੜੇ ਕਿਹੜਾ ਪਿੰਡ ਰਹੇ ਜਾਂਦਾ? ਠੀਕ ਹੈ ਜੀ।
ਹੂੰ ਨੜਿਨਵੇਂ ਇੱਕ ਅਠਵੰਜਾ ਦਸ ਇੱਕ ਸੌ ਤਿਰਾਸੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ। ਠੀਕ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ,
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਤਾਜੀ ਸੂਈ ਆ,
ਇਹ ਦੂਜੀ ਸੂਈ ਸੂਈ ਆ ਡਾਕਟਰ, ਦਸ ਵਜੇ ਸੂਈ ਸੀ ਬਾਈ, ਦੋ ਵਜੇ ਜੇਰੇ ਦੀ ਪਈ ਆ ਪਈ ਹੈ। ਠੀਕ ਹੈ, ਵੀਡੀਓ ਬਣਾ ਲਈ ਸਾਰੀ ਆਪਾਂ।
ਜੇਰ ਪੈ ਗਈ, ਜੇਰ ਆ ਪਈ ਆ, ਕੰਪਲੀਟ ਪਈ ਆ ਬਾਈ ਦੀ।
ਹਾਂ, ਮਗਰ ਬੱਛੀ ਹੈ।
ਠੀਕ ਆ, ਬੱਚਾ ਵੱਸੀ ਦਿੱਤੀ ਆ, ਬੱਸੀ ਬਹੁਤ ਯਾਰ ਕੁਆਲਿਟੀ ਦਿੱਤੀ ਆ ਹਨਾ।
ਹਾਂ ਹਾਂ, ਮਗਰ ਬੱਛੀ ਹੈ ਇਹਦੇ। ਹਾਂ, ਪੂਰੀ ਐਰ ਸ਼ਹਿਰ ਬੱਛੀ ਦਿੱਤੀ ਹੈ, ਪੂਰੀ
ਲੈ ਹਾਂ, ਐਰ ਸੈਰ ਵੱਸੀ ਆ, ਬੂਥ ਚੈੱਕ ਕਰ ਲਓ, ਗੁਲਾਬੀ ਆ।
ਟੌਪ ਦੀ ਹੈ ਪੂਰੀ ਲੈ।
ਹਾਂ, ਫੁੱਲ ਬਰੀਡ ਆ ਕਿਸੇ ਪਾਸੋਂ।
ਹਾਂ, ਬਾਕੀ ਬੈੜ ਵੀ ਦੂਜਾ ਸੂਆ ਛੇ ਦਾ ਹੁੰਦਾ, ਸੀਲ ਠੰਡੀ ਪੂਰੀ ਹੀ ਬਹਿ ਜਾ ਲੈ।
ਠੀਕ ਆ। ਲੈ ਬਾਈ ਕਮਾਲ ਆ ਯਾਰ, ਸੀਲ ਠੰਡੀ ਕਰਮ ਵਾਲੀ ਫੁੱਲ ਆ। ਤੇ ਕਿੰਨਾ ਬੋਲਾ ਕਰਤਾ ਬਾਈ?
ਬੋਲਾ ਆਪਾਂ ਦੋ ਕਿਲੋ ਕੱਢਿਆ ਬਾਈ ਬੱਛੀ ਝੁਕਾ ਕੇ।
ਠੀਕ ਆ, ਬੱਸੀ ਨੂੰ ਝੁਕਾ ਕੇ ਦੋ ਕਿਲੋ ਬੋਲਾ ਕੱਢਿਆ।
ਹਾਂ
ਥਣ ਬਹੁਤ ਕਮਾਲ ਦਾ ਯਾਰ ਹਨਾ।
ਹਾਂ ਹਾਂ, ਐਵੇਂ ਆਪਾਂ ਕਹੀਏ ਪੰਜ ਕੱਢਿਆ ਕੋਈ ਫਾਇਦਾ ਨਹੀਂ।
ਸਹੀ ਗੱਲ ਆ ਬਾਈ ਦੀ, ਜਾਇਜ਼ ਗੱਲ ਆ। ਰੇਟ ਅੱਗੇ ਬਾਈ ਦੇ ਜਾਇਜ਼ ਹੀ ਹੁੰਦੇ।
ਅੱਗੇ ਅੱਗੇ ਵੇਚਦੇ ਆਪਾਂ ਵੀਡੀਓ ਉੱਤੇ, ਕਿਹੜਾ ਪਹਿਲੀ ਆ।
ਹਾਂ ਬਾਈ, ਬੋਲਾ ਬਾਈ ਕਹਿੰਦਾ ਦੋ ਲੀਟਰ ਕੱਢਿਆਗਾ।
ਆਏ ਬੱਤੇ
ਲੈ ਤੋਰਾ ਚੈੱਕ ਕਰ ਲਓ ਬੈੜ ਦਾ, ਦੂਜਾ ਸੂਆ ਸੂਈ ਆ ਨਾ ਬਾਈ।
ਦੂਜਾ ਸੂਆ ਬਾਈ, ਦੂਜਾ ਸੂਆ ਸੂਈ ਕਰਕੇ ਨਾ ਪੂਰਾ ਪਤਲੀ ਤਾਂ ਕਰਕੇ ਪੌਣ ਕਿਰਾਂ ਤੋਂ ਪੈਂਦੀ ਹੋਈ ਹੈ।
ਲੈ ਹਾਂ, ਥੋੜਾ ਜਿਹਾ ਮਤਲਬ ਕਿ ਲੱਗਦਾ ਹੀ ਆ ਪਸ਼ੂ ਨੂੰ ਸੂਏ ਤੋਂ।
ਨਹੀਂ ਨਹੀਂ, ਤਾਜੀ ਸੂਈ ਹੈ ਨਾ ਫਿਰ, ਇੱਕ ਠੰਡਾ ਠੰਡ ਦਾ ਮੌਸਮ ਹੈ ਹੁਣ, ਦੇਖ ਲੈ।
ਹਾਂ, ਤਾਜੀ ਸੂਈ ਆ। ਲੈ ਅੱਡਰ ਚੈੱਕ ਕਰ ਲਓ, ਮੈਂ ਚੈੱਕ ਕਰ ਲਓ, ਫਸੀ ਪਿਆ ਬਾਈ ਹਨਾ।
ਹਾਂ, ਮੂੰਹ ਮਾ ਦਿਖਾ ਦੇ ਬੇਟਾ।
ਦੋਵਾਂ ਪਾਸਿਆਂ ਦਾ ਆਪਾਂ ਚੈੱਕ ਕਰਾ ਦਿੰਦੇ ਆ। ਫੇਸ ਫੂਸ ਚੈੱਕ ਕਰ ਲਓ, ਬਹੁਤ ਪਿਆਰਾ ਫੇਸ ਆ, ਦੇ ਦੂਗੀ ਬਾਈ।
ਦੁੱਧ ਵੀ ਦੇ ਦੂ ਸਤਾਰਾਂ ਅਠਾਰਾਂ ਲੀਟਰ ਮੇਰੇ ਹਿਸਾਬ ਨਾਲ। ਹਾਂ, ਆਪਾਂ ਐਵੇਂ ਕਹਿੰਦੇ ਵੀਹ ਦੂ ਬਾਈ ਦੂ, ਸਤਾਰਾਂ ਲੀਟਰ ਦੁੱਧ ਦੇ, ਠੰਡੀ ਸੀਲ ਪੂਰੀ ਹੈ ਲੈ, ਜਿਵੇਂ ਮਰਜੀ ਬਹਿ ਜਾ।
ਤੇ ਠੰਡੀ ਸੀਲ ਕਿਵੇਂ ਆ ਬਾਈ? ਲੈ ਯਾਰ ਫੁੱਲ ਠੰਡੀ ਸੀਲ ਆ ਕਰਮ ਵਾਲੀ ਹਨਾ।
ਹਾਂ ਹਾਂ,
ਆਪਾਂ ਆਰਡਰ ਇਧਰੋਂ ਵੀ ਚੈੱਕ ਕਰਾ ਦਿੰਦੇ ਆ। ਮੁੱਠੀ ਵਾਲਾ ਥਣਾ, ਕਮਾਲ ਦਾ ਥਣਾ। ਧਾਰ ਧੂਰ ਕਿਵੇਂ ਆ ਬਾਈ?
ਇੱਕ ਨੰਬਰ ਚੋਈ ਜਮਾ।
ਲੈ ਬਾਈ ਕਹਿੰਦਾ ਇੱਕ ਨੰਬਰ ਚਵਾਈ ਆ, ਆਰਡਰ ਚੈੱਕ ਕਰ ਲਓ, ਫਸੀ ਪਈ ਆ ਕਰਮ ਵਾਲੀ। ਲੈ ਦੋਵਾਂ ਪਾਸਿਆਂ ਨੂੰ ਫੁੱਲ ਆਰਡਰ ਹੈਗਾ। ਤੇ ਬਾਈ ਫਿਰ ਕੀ ਮੁੱਲ ਆ ਜਾਇਜ਼?
ਇਹਦਾ ਆਪਾਂ ਵੱਡਾ ਬਾਈ ਮੁੱਲ ਜਾਇਜ਼ ਹੀ ਕਰਾਂਗੇ, ਬਾਹਲਾ ਬਾਅਦ ਘੱਟ ਨਹੀਂ ਕਰਨੇ, ਸਤਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ ਕਹਿੰਦਾ ਬਾਹਲੀ ਬਾਤ ਘਾਟ ਵਾਲਾ ਆਪਾਂ ਮੁੱਲ ਨਹੀਂ ਕਰਦੇ, ਸਤਵੰਜਾ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਹਾਂ,
ਬੱਚਾ ਮਗਰ ਵੱਸੀ ਆ, ਬੱਸੀ ਨੇ ਵੀ ਨਾਲ ਹੀ ਸਾਲ ਡੂਢ ਸਾਲ ਤੱਕ ਤਿਆਰ ਹੋ ਜਾਣਾ।
ਬਾ ਮਾਨਤਾਨ ਕਰ ਦਿਆਂਗੇ।
ਲੈ ਆਰਡਰ ਆਪਾਂ ਚੈੱਕ ਕਰਾ ਦਿੰਦੇ ਆ, ਫਾੜੀ ਵਾਲਾ ਆਰਡਰ ਆ, ਕਮਾਲ ਦਾ ਆਰਡਰ ਆ, ਇਹ ਨਹੀਂ ਹੈਗਾ ਵੀ ਟੁੱਟ ਜੂਗਾ ਇਹ।
ਹਾਂ, ਤਾਜੀ ਸੂਈ ਹੈ, ਜੇਰ ਜੂਰ ਬਹੁਤ ਛੇਤੀ ਪਈ, ਜਿਹਦੀ ਗਾਰੰਟੀ ਹੋਊ ਆਪਣੀ।
ਹਾਂ, ਆਪਣੀ ਬਾਈ ਕਹਿੰਦਾ ਗਾਰੰਟੀ ਆ, ਬਾਕੀ ਜੇਰ।
ਜਿਹੜੀਆਂ ਆਪਣੇ ਘਰੇ ਸੂਈਆਂ ਦੋਨੇ ਆਪਣੇ ਘਰੇ ਸੂਈਆਂ।
ਠੀਕ ਆ ਬਾਈ।
ਹਾਂ
ਲੈ ਨੇੜੇ ਤੋਂ ਚੈੱਕ ਕਰਵਾ ਨਾ, ਨਾੜਾਂ ਬਰੀਕੀ ਚ ਨਾੜਾਂ ਕਰਮ ਵਾਲੀ ਦੇ।
ਹਾਂ,
ਬੱਸੀ ਵੀ ਬਹੁਤ ਕੁਆਲਿਟੀ ਦਿੱਤੀ ਆ, ਆਪ ਵੀ ਬਹੁਤ ਕੁਆਲਿਟੀ ਦੀ ਆ। ਜਾਇਜ਼ ਮੁੱਲ ਆ ਬਾਈ ਦਾ, ਕੋਈ ਐ ਨਹੀਂਗਾ ਵੀ ਵਧਵਾਂ ਮੁੱਲ ਆ ਕਿ ਨਹੀਂ ਬਾਈ।
ਆਪਾਂ ਬੜਾ ਮੁੱਲ ਨਹੀਂ ਕਰਦੇ ਹੁੰਦੇ, ਆਪਣੇ ਤਾਂ ਛੇਤੀ ਵਿਕ ਜਾਂਦੇ ਬਾਈ।
ਸਹੀ ਗੱਲ ਆ ਬਾਈ। ਲੈ ਥਣ ਚੈੱਕ ਕਰ ਲਓ, ਬੜਾ ਕਮਾਲ ਦਾ ਗੁਲਾਬੀ ਥਣ ਆ, ਮੰਗ ਬਹੁਤ ਆ ਥਣ ਦੀ।
ਹਾਂ
ਤੇ ਮਾਣ ਤਾਣ ਹੋ ਜੂ ਬਾਈ ਮੌਕੇ ਤੇ?
ਹਾਂ, ਮਾਨ ਤਾਨ ਕਰ ਦਾਂਗੇ ਲਾਜ਼ਮੀ।
ਠੀਕ ਆ।
ਹਾਂ, ਇਹ ਕੱਲ ਸੂਈ ਆ ਬੈਲ।
ਅੱਗੇ ਬਾਈ ਦੋ ਨੰਬਰ, ਕੱਲ ਸੂਈ ਆ, ਕਿਹੜਾ ਸੂਆ ਸੂਈ ਆ ਬਾਈ?
ਹਾਂ, ਇਹ ਦੂਜੇ ਸੂਏ ਸੂਈ ਆ ਬਾਈ। ਇਹ ਥੱਲੇ ਉਹ ਦਸ ਕਿਲੋ ਬੋਲਾ ਹੁਣ ਤਿਆਰ।
ਠੀਕ ਆ, ਠੀਕ ਆ।
ਹਾਂ
ਦਸ ਕਿਲੋ ਬੋਲਾ ਮਤਲਬ ਕਿ ਤਿਆਰ ਆ।
ਹਾਂ, ਮਗਰ ਬੱਸਾ ਇਹਦੇ, ਮਗਰ ਬੱਸਾ।
ਠੀਕ ਆ। ਬੱਚਾ ਵੱਛਾ ਦਿੱਤਾ ਕਰਮ ਵਾਲੀ ਨੇ।
ਹਾਂ
ਹੂੰ, ਮਗਰ ਬੱਚਾ ਗਾ, ਬੱਚੇ ਚੰਗੇ ਪਾਉਂਦੀ ਆ ਬਾਈ ਹਨਾ।
ਹਾਂ,
ਬੱਚੇ ਦਾ ਕੱਦ ਚੈੱਕ ਕਰ ਲਓ, ਬਹੁਤ ਕੱਦ ਆ, ਜਿਵੇਂ ਹਜੇ ਕੱਲ ਹੀ ਸੂਈ ਆ ਤੇ ਜੇਰ ਦੀ ਕੰਪਲੀਟ ਆ ਬਾਈ ਹਨਾ।
ਗਾਰੰਟੀ ਹੋ ਆਪਣੀ, ਆਪਣੇ ਘਰੇ ਵੀਡੀਓ ਬਣਾਈ, ਆਪਣੇ ਘਰੇ ਸੂਈ ਜਿਹੜੀ ਉਹਦੀ ਗਾਰੰਟੀ ਦੇ ਦਿਆਂਗੇ ਆਪਾਂ।
ਠੀਕ ਆ। ਅੱਡਰ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਕਮਾਲ ਦਾ ਥਣ ਆ।
ਜਿਹੜੀ ਆਪਣੇ ਇਹ ਆਪਣੇ ਘਰੇ ਸੂਈਆਂ ਦੋਨੇ ਦੀ ਗਾਰੰਟੀ ਦੇ ਦਿਆਂਗੇ।
ਠੀਕ ਆ ਬਾਈ।
ਹਾਂ,
ਲੈ ਚਮਕ ਚਮਕ ਬੈਠ ਤੇ ਚੈੱਕ ਕਰ ਲਓ, ਫੁੱਲ ਆ ਗਈ। ਤੋਰਾ ਇੱਕ ਨੰਬਰ ਆ। ਬਾਕੀ ਧਾਰ ਧੂਰ ਕਿਵੇਂ ਆ ਬਾਈ?
ਮੈਂ ਕਿਹਾ ਇੱਕ ਨੰਬਰ ਪੂਰੀ ਪਾਸ ਕਰਕੇ ਦੇਊ ਅਗਲਾ, ਪਾਸ ਕਰਕੇ ਲੈ ਕੇ ਜਾਊਗਾ, ਚੁਆਈ ਕਰਕੇ ਲੈ ਕੇ ਜਾਵੇ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਠੀਕ ਆ ਬਾਈ। ਕਹਿੰਦਾ ਚਵਾਈ ਕਰਕੇ ਜਾਵੇ ਅਗਲਾ, ਪਾਸ ਕਰੂਗਾ ਫੇਰ ਅਗਲਾ ਲੈ ਕੇ ਜਾਊਗਾ।
ਹਾਂ,
ਲੈ ਸੀਲ ਠੰਡੀ ਪੂਰੀ ਆ ਬਾਈ, ਵਿਹੜੇ 'ਚ ਖੜਾਈ ਖੜਾ, ਕਰਮ ਵਾਲੀ ਕੁਛ ਨਹੀਂ ਕਹਿੰਦੀ, ਨਾੜਾਂ ਨੂੜਾਂ ਬਰੀਕੀ ਜਾ।
ਸੀਲ ਠੰਡੀ ਪੂਰੀ ਹੈ।
ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ ਯਾਰ ਬਾਈ।
ਲੈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ।
ਹਾਂ, ਐਵੇਂ ਵੀਹ ਦੇਊ ਬਾਈ ਦੇਊ, ਕੋਈ ਫਾਇਦਾ ਨਹੀਂ ਕਿ ਨਹੀਂ।
ਸਹੀ ਗੱਲ ਆ ਬਾਈ।
ਹਾਂ, ਕੱਦ ਵੱਡ ਬਹੁਤ ਹੈ।
ਬਾਕੀ ਕੱਦ ਵੱਡ ਵਾਲੀ ਵੈੜ ਆ, ਕੋਈ ਛੋਟੀ ਨਹੀਂ। ਅੱਡਰ ਚੈੱਕ ਕਰ ਲਓ, ਹਜੇ ਤਾਂ ਬਾਈ ਦੀ ਸਵੇਰ ਦੀ ਬਾਈ ਚੋਈ ਵੀ ਹੋਊ ਨਾ।
ਹਾਂ ਹਾਂ, ਚੋਈ ਵੀ ਹਜੇ ਟਾਈਮ ਵੀ ਮੰਨ ਕੇ ਦੋ ਵਜੇ ਆ।
ਹਾਂ, ਦੋ ਵਜੇ ਤੇ ਸ਼ਾਮ ਤੱਕ ਤਾਂ ਫਸ ਜਾਂਦੀ ਹੂ ਕਰਮ ਵਾਲੀ ਹੈ ਨਾ।
ਹਾਂ, ਇਹ ਪਚਵੰਜਾ ਹਜ਼ਾਰ ਮੁੱਲ ਆ, ਬਸ ਚੁਰੰਜਾ ਹੀ ਦੇ ਦਿਆਂਗੇ।
ਤੇ ਕੀ ਮੁੱਲ ਆ ਬਾਈ ਫਿਰ ਜਾਇਜ਼? ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਕਹਿੰਦਾ ਚੁਰੰਜਾ ਹਜ਼ਾਰ ਦੀ ਵੈੜ ਦੇ ਦਾਂਗੇ, ਮੁੱਲ ਬਾਈ ਦਾ ਜਾਇਜ਼ ਆ। ਬਾਕੀ ਸ਼ਾਈਨਿੰਗ ਵਾਲੀ ਵੈੜ ਆ, ਇਹ ਨਹੀਂ ਹੈਗਾ ਵੀ ਫਿੱਕੀ ਜੀ ਆ। ਚੰਗੇ ਬੱਚੇ ਪਾਉਂਦੀ ਆ ਕਰਮ ਵਾਲੀ, ਚੰਗੀ ਬਰੀਡ ਦੀ ਵੈੜ ਹੈਗੀ, ਮੁੱਲ ਜਾਇਜ਼ ਆ।
ਹਾਂ, ਐ ਨਹੀਂ ਬਈ ਕਾਲੇ ਰੰਗ ਚ ਜਾਂ ਗਰਮ ਹੋਊਗੀ ਲੈ।
ਲੈ ਬਾਈ ਯਾਰ ਕਾਲੇ ਰੰਗ ਚ ਸਹੀ ਗੱਲ ਆ ਗਈ। ਲੈ ਨਾੜਾਂ ਦਿਖਾ ਭਰਾ ਬੰਦਾ, ਬੜੀ ਬਰੀਕੀ ਚ ਨਾੜਾਂ ਠਾ ਗਈ ਕਰਮ ਵਾਲੀ, ਹਜੇ ਹੱਥ ਹੀ ਲਾਇਆ ਬਾਈ ਨੇ।
ਹਾਂ, ਸਾਰੀਆਂ ਠੰਡੀਆਂ ਹੀ ਹੋਣਗੀਆਂ, ਆਪਾਂ ਗਰਮ ਗਾਂਗ ਲੈਂਦੀ ਨਹੀਂ ਬਈ ਕੋਈ।
ਹਾਂ, ਨਾੜ ਦੁੱਧ ਵਾਲੀ ਚੈੱਕ ਕਰ ਲਓ, ਫੁੱਲ ਚੰਗੀ ਨਾੜ ਦੁੱਧ ਵਾਲੀ ਆ ਕਰਮ ਵਾਲੀ ਦੀ। ਅੱਗੇ ਬਾਈ ਤਿੰਨ ਨੰਬਰ।
ਇਹ ਬੱਸੀ ਬਾਈ ਦਿਨ ਲਊ ਅੱਠ ਸੱਤ ਸੂਣ ਦੇ, ਦੂਜਾ ਸੂਆ ਸੂੰਦੀ ਐ।
ਠੀਕ ਆ। ਦੂਜਾ ਸੂਆ ਸੂੰਦੀ ਆ, ਜਰਸੀ ਕ੍ਰਾਸ ਆ।
ਹਾਂ, ਜਰਸੀ ਕ੍ਰਾਸ ਬੱਸੀ ਐ। ਹਾਂ, ਇਹ ਦਿਨ ਲੈ ਜੂ ਅੱਠ ਸੱਤ ਬੱਸੀ, ਠੰਡੀ ਠੁੰਡੀ ਬਹੁਤ ਆ ਲੈ।
ਕਿੰਨੇ ਕੁ ਦਿਨ ਲੈ ਜੂ ਬਾਈ? ਠੀਕ ਆ। ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ?
ਦੁੱਧ ਦੇ ਦੂ ਪੰਦਰਾਂ ਕਿਲੋ।
ਠੀਕ ਆ। ਪਿਛਲੇ ਸੂਏ ਕੀ ਦੱਸਿਆ ਬਾਈ ਆਪਾਂ ਨੂੰ?
ਦੇਖ ਠੰਡੀ, ਪਿਛਲੇ ਸੂਏ ਚੌਦਾਂ ਲੀਟਰ ਦੇ ਤਾਂ ਜਾਣੀ, ਐਤਕੀ ਪੰਦਰਾਂ ਦੇ ਦੂਗੀ।
ਠੀਕ ਆ।
ਹਾਂ
ਉਹ ਸਮੀ ਭਲੀ ਚੰਗੀ ਆ, ਕੱਦ ਬਹੁਤ ਆ ਯਾਰ ਹਨਾ।
ਹਾਂ, ਜਰਸੀ ਵਾਲਾ ਸਿਸਟਮ ਆ ਬਾਈ, ਊਂ ਐ ਲਾਲ ਡੱਬੀ ਜਿਹੀ ਆ ਗਈ।
ਹਾਂ, ਜਰਸੀ ਵਾਲਾ ਸਿਸਟਮ ਆ, ਡੱਬੀ ਜੀ ਆ ਗਈ ਬਾਈ ਕਹਿੰਦਾ।
ਹਾਂ
ਤੇ ਆਪਾਂ ਥਣ ਚੈੱਕ ਕਰਾ ਨਾ, ਥਣ ਬਹੁਤ ਕਮਾਲ ਦਾ ਲੱਗਿਆ ਯਾਰ ਹਨਾ ਕਰਮ ਵਾਲੀ।
ਹਾਂ, ਥਣ ਟੌਪ ਦਾ
ਹੂੰ, ਆਪਾਂ ਕਹਦੇ ਮੁੱਠੀ ਵਾਲਾ ਥਣ ਆ, ਬਹੁਤ ਚੰਗਾ ਥਣ ਲੱਗਿਆ ਵਾ, ਪੂਰੀ ਬਿੱਥੀ ਤੇ ਥਣ ਲੱਗਿਆ ਵਾ ਕਰਮ ਵਾਲੀ ਦੇ। ਤੇ ਇਹਨੂੰ ਵੀ ਬਾਈ ਖੋਲ ਦੇ।
ਖੋਲਦਾ ਖੋਲਦਾ ਪਰ ਨਾ ਬੰਦੇ ਦੇਖ ਕੇ ਗਈ ਤੋਰ ਕੇ, ਉਹ ਪਤਾ ਨੀ ਕਿਵੇਂ ਬੰਨ ਗਈ, ਖੁੱਲ ਗਈ।
ਠੀਕ ਆ ਬਾਈ।
ਹੂੰ,
ਤੇ ਠੰਡੀ ਸੀਲ ਕਿਵੇਂ ਆ ਭਰਾ?
ਮੈਂ ਕਿਹਾ ਗਰੰਟੀ ਹੂ, ਠੰਡੀ ਸੀ ਗੱਲ ਹੈ।
ਸਹੀ ਗੱਲ ਆ ਯਾਰ ਹਨਾ, ਫੁੱਲ ਠੰਡੀ ਸੀਲ ਆ।
ਹਜੇ ਤਾਂ ਮਖਿਆਲੀ ਮਾਰਦੀ ਐ।
ਹੂੰ, ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਪਿਆਰਾ ਗਾ। ਬਾਕੀ ਪੱਧਰ ਆ ਵੱਛੀ,
ਠੰਡੀ ਸੀਲ ਤਾਂ ਆਪਾਂ ਇੱਥੇ ਆ ਕੇ ਹੱਥ ਫੇਰ ਕੇ ਦਿਖਾਵਾਂਗੇ ਨਾ, ਉੱਥੇ ਤਾਂ ਖੋਲਣੀ ਤੇ ਤਾਂ ਹਰੇਕ ਹੀ ਹੱਥ ਫਰਾ ਲੂਗੀ, ਇੱਥੇ ਪਤਾ ਲੱਗੂ।
ਫਰਾ ਲਊਗੀ ਬਾਈ, ਸਹੀ ਗੱਲ ਆ, ਜਾਇਜ਼ ਗੱਲ ਆ ਤੇਰੀ।
ਲੈ ਇਹ ਲੈ
ਲੈ ਯਾਰ ਕੋਈ ਚੱਕਰ ਹੀ ਨਹੀਂ, ਲੈ ਵਿਹੜੇ 'ਚ ਖੜਾਈ ਖੜਾ ਬਾਈ ਆ, ਚੈੱਕ ਕਰ ਲਓ, ਕੋਈ ਚੱਕਰ ਨਹੀਂ ਮੰਨਦੀ ਕਰਮ ਵਾਲੀ, ਮੌਜ ਨਾਲ ਖੜੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਬਾਹਲੀ ਪਿਆਰੀ ਆ।
ਲੈ
ਹੂੰ ਬਾਈ ਸਹੀ ਗੱਲ ਆ। ਲੈ ਠੰਡੀ ਸੀਲ ਤਾਂ ਵਿਚਾਰੀ ਬਹੁਤ ਆ ਗਈ, ਸਹੀ ਗੱਲ ਆ।
ਮੂੰਹ ਮਾ ਦਿਖਾ ਦੇ
ਲੈ ਫੇਰ ਚੈੱਕ ਕਰ ਲਓ, ਛੋਟਾ ਛੋਟਾ ਕਰਨਾ ਹਨਾ, ਬੋਦੀ ਬਾਦੀ ਬਹੁਤ ਕਮਾਲ ਦੀ ਆ ਯਾਰ।
ਹਾਂ, ਨਸਲ ਪਿਓਰ ਹੈ।
ਬਾਕੀ ਬਾਈ ਕਹਿੰਦਾ ਦੁੱਧ ਵੀ ਚੰਗਾ ਪਾ ਦੂ ਐਤਕੀ।
ਹਾਂ, ਦੁੱਧ ਦੇ ਦੂ ਪੰਦਰਾਂ ਕਿਲੋ ਬਾਈ।
ਹਾਂ ਬਾਈ ਦੁੱਧ ਦੇ ਦੂ ਪੰਦਰਾਂ ਲੀਟਰ, ਕਿਉਂਕਿ ਪਤਲੇ ਪਿੰਡੇ ਦੀ ਆ।
ਹਾਂ, ਇਹਦਾ ਮੁੱਲ ਬਵੰਜਾ, ਆਪਾਂ ਪੰਜਾਹ ਦੀ ਦੇ ਦਿਆਂਗੇ ਬਾਈ।
ਲੈ ਬਾਈ ਨੇ ਜਮਾ ਜਾਇਜ਼ ਮੁੱਲ ਕੀਤਾ, ਬਵੰਜਾ ਹਜ਼ਾਰ ਰੁਪਇਆ ਮੁੱਲ ਆ, ਪੰਜਾਹ ਹਜ਼ਾਰ ਦੀ ਦੇ ਦਿਆਂਗੇ। ਬਾਕੀ ਅੱਜ ਕੱਚੀਆਂ ਵਾਲਾ ਮੁੱਲ ਆ ਬਾਈ ਹਨਾ।
ਹਾਂ, ਸੱਤਾਂ ਸੱਤ ਕੁ ਦਿਨ ਲਊ, ਬਾਹਲੇ ਦਿਨ ਨਹੀਂ ਬਈ, ਦਸ ਪੰਦਰਾਂ ਦਿਨ ਲਊ, ਸੱਤ ਕੁ ਦਿਨ ਦੀ ਆਪਾਂ ਗਾਰੰਟੀ ਵੀ ਦੇ ਦਿਆਂਗੇ ਬੰਦੇ ਨੇ।
ਬਾਲ ਢਿੱਲਾਂ ਦਿਖਾ ਦੇ ਭਰਾ ਖਿੱਚ ਕੇ।
ਹਾਂ ਲੈ
ਲੈ ਬਾਲ ਢਿੱਲਾਂ ਦੇਖ ਲਓ, ਕਾਗਜ਼ ਵਰਗਾ ਆਰਡਰ ਆ ਕਰਮ ਵਾਲੀ ਦਾ ਹਨਾ।
ਅੱਠ ਸੱਤ ਦਿਨ ਲਊ, ਮਸਾਂ ਹੀ ਲਊ, ਦੇਖ। ਹਾਂ
ਲਫਾਫੇ ਵਰਗਾ ਗਾ, ਜਿਵੇਂ ਮਰਜ਼ੀ ਖਿੱਚੀ ਜਾਂਦਾ ਬਾਈ, ਇਹ ਨਹੀਂ ਹੈਗਾ ਵੀ ਹਿੱਲ ਜੂ।
ਨਾ ਨਾ ਨਾ, ਕੋਈ ਗੱਲ ਨਹੀਂ ਹਿਲਦੀ ਆਪਣੀ ਜਿਹੜੀ ਆਪਣੀ ਕਿਹੜੇ ਹੋਈ।
ਸਹੀ ਗੱਲ ਆ ਬਾਈ। ਤੇ ਬਾਈ ਅੱਗੇ ਚਾਰ ਨੰਬਰ ਤੇ ਨਗੀਨਾ ਟੌਪ ਦਾ,
ਲੈ ਇਹ ਦੂਜਾ ਸੂਆ ਹੁੰਦੀ ਆ ਬਾਈ।
ਦੂਜਾ ਸੂਆ ਸੂੰਦੀ ਆ,
ਹਾਂ, ਛੇ ਦੰਦ ਦਾ ਬੈੜ।
ਛੇ ਦੰਦ ਮੂੰਹੋਂ ਆ। ਕਿੰਨਾ ਕੁ ਟਾਈਮ ਬਾਕੀ ਆ ਵੀਰੇ?
ਹਾਂ, ਬਸ ਦਿਨ ਹਫਤਾ ਅੱਠ ਸੱਤ ਦਿਨ ਲੈ ਜੂ, ਸੱਤ ਕੁ ਦਿਨ ਲੈ ਜੇ, ਸੱਤ ਲੈ ਜੇ, ਛੇ ਲੈ ਜੇ, ਇੰਨੇ ਕੀ ਲਊ ਬੈੜ।
ਠੀਕ ਆ ਠੀਕ ਆ। ਪ੍ਰਿੰਟ ਪ੍ਰਿੰਟ ਜੇ ਆਪਾਂ ਸਨੱਖ ਪੁਣਾ ਕਹੀਏ ਤਾਂ ਬੋਲਣ ਦੀ ਲੋੜ ਹੀ ਨਹੀਂ ਪੈਂਦੀ ਹਨਾ।
ਸਿਰੇ ਹੀ ਆ ਜਮਾ, ਕਬੂਤਰ ਦਾ ਬੱਚਾ ਹੈ।
ਹੂੰ, ਕਬੂਤਰ ਦਾ ਬੱਚਾ, ਸਹੀ ਗੱਲ ਆ ਬਾਈ ਦੀ, ਜਮਾ ਜਾਇਜ਼ ਗੱਲ ਆ ਵੀ ਕਬੂਤਰ ਦਾ ਬੱਚਾ ਹੀ ਹੈਗਾ।
ਲੋ ਹਾਂ, ਲੋਕ ਇਹ ਜਿਹੜਾ ਮੁੱਲ ਕਰੇ ਨੱਬੇ ਪਚਾਨਵੇਂ, ਆਪਾਂ ਸੱਤਰ ਹਜ਼ਾਰ ਮੁੱਲ, ਅਠਾਹਠ ਦੀ ਦੇ ਦਿਆਂਗੇ।
ਲੈ ਬਾਈ ਜਮਾ ਬਾਈ ਨੇ ਜਾਇਜ਼ ਮੁੱਲ ਕਰਿਆ, ਸੱਤਰ ਹਜ਼ਾਰ ਰੁਪਇਆ ਮੁੱਲ ਆ, ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ।
ਦੇਖ ਇਹ ਵੀ ਠੰਡੀ ਲੈ ਲੈ
ਠੰਡੀ ਸੀਲ ਦੇਖ ਲਓ, ਵਿਹੜੇ 'ਚ ਖੜਾਈ ਖੜਾ। ਬਾਕੀ ਬਾਈ ਕੋਲੇ ਸਾਰੇ ਹੀ ਜਿੰਨੇ ਵੀ ਪਸ਼ੂ ਹੁੰਦੇ ਹੈਗੇ ਠੰਡੇ ਸੀਲ ਹੀ ਹੁੰਦੇ ਆ। ਲੈ ਚੈੱਕ ਕਰ ਲਓ, ਥਣ ਥਣ ਮੁੱਠੀ ਵਾਲਾ ਥਣ ਆ, ਬਹੁਤ ਚੰਗਾ ਥਣ।
ਦੇਖ ਮੂੰਹ ਮਾ ਦਿਖਾ ਬਾਈ,
ਫੇਸ ਤਾਂ ਕਬੂਤਰ ਦਾ ਬੱਚਾ ਹੀ ਆ ਬਾਈ, ਪਹਿਲਾਂ ਤੂੰ ਕਹੀ ਆ ਗੱਲ ਜਿਹੜੀ।
ਦੇਖ
ਹੂੰ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਫੁੱਲ ਚੰਗਾ ਹੈਗਾ, ਤੋਰਾ ਚੈੱਕ ਕਰ ਲਓ।
ਤੋਰੇ ਤਾਰੇ ਵਾਂਗੂ ਦੁੱਧ ਵੀ ਵੀਹ ਕਿਲੋ ਵਾਂਗੂ ਦੇ ਦੂ ਬਾਈ।
ਠੀਕ ਆ। ਪਿਛਲੇ ਸੂਏ ਕਿੰਨਾ ਕੁ ਪਾਇਆ ਬਾਈ?
ਹਾਂ, ਪਿਛਲੇ ਸੋ ਅਠਾਰਾਂ ਕਿਹਾ ਉਹਨਾਂ ਨੇ, ਵੀਹ ਦੇ ਦੂ ਜਾਣੀ ਇਸ ਯਾਰ।
ਠੀਕ ਆ, ਪਿਛਲੇ ਸੂਏ ਬਾਈ ਕਹਿੰਦਾ ਅਠਾਰਾਂ ਲੀਟਰ ਪਾਇਆ, ਐਤਕੀ ਚੰਗਾ ਦੁੱਧ ਪਾ ਦੂਗੀ ਕਰਮ ਵਾਲੀ।
ਹਾਂ
ਤੋਰਾ ਚੈੱਕ ਕਰ ਲਓ, ਬਹੁਤ ਚੰਗਾ ਤੋਰਾ ਗਾ। ਹਜੇ ਦਿਨ ਲੈ ਜੂ ਮੈਨੂੰ ਲੱਗਦਾ ਹਨਾ,
ਬਾਈ, ਦਿਨ ਸੱਤ ਸੱਤ ਛੇ ਸੱਤ ਲਊਗੀ ਜੀ।
ਲੈ ਜੂਗੀ।
ਹਾਂ
ਬਾਕੀ ਮੁੱਲ ਵੀ ਬਾਈ ਦਾ ਜਾਇਜ਼ ਆ, ਮੌਕੇ ਤੇ ਮਾਣ ਤਾਣ ਹੋ ਜੂ ਬਾਈ।
ਹਾਂ, ਮਾਨ ਤਾਨ ਤਾਂ ਸਾਰਿਆਂ ਚੋਂ ਕਰ ਦਿਆਂਗੇ ਆਪਾਂ, ਗਾਹਕ ਨੂੰ ਮੋੜਦੇ ਨਹੀਂ।
ਠੀਕ ਆ। ਲੈ ਆਰਡਰ ਚੈੱਕ ਕਰ ਲਓ, ਕਰਮ ਵਾਲੀ ਦਾ ਪੰਡਾਂ ਬੰਨਦੀ ਆਉਂਦੀ ਆ ਨਾ।
ਮੂਰ ਦੀ ਮੂੰਹ ਦੀ ਦਿਖਾ ਬਾਈ। ਆ ਆ ਮਾੜੀ ਭਾ ਬਾਦੀ ਜੀ ਕਰ ਗਈ ਅੱਜ ਬੱਚੀ, ਭਲ ਜੀ ਕਰ ਗਈ ਮਾੜੀ।
ਠੀਕ ਆ, ਭਲ ਜੀ ਕਰ ਗਈ, ਠੰਡੀ ਸੀਲ ਕਰਮ ਵਾਲੀ ਫੁੱਲ ਆ ਯਾਰ।
ਹਾਂ ਹਾਂ, ਦੇਖ
ਲੈ ਹਨਾ, ਥਣ ਬਹੁਤ ਗਿੱਥੀ ਦਾ ਯਾਰ ਲੱਗਾ ਵਾ ਹਨਾ।
ਝੋਲ ਝਾਲ ਬਹੁਤ ਆ, ਲੇਬਰ ਬਾਕੀ ਲੇਬਰ ਹੀ ਛੱਡ ਛੁੱਟ ਬਹੁਤ ਹੈ।
ਸਾਡਾ ਛੋਟ ਸਹੀ ਗੱਲ ਆ ਬਾਈ, ਬਹੁਤ ਆ ਕਮਾਲ ਦਾ ਥਣ ਵੀ ਬਹੁਤ ਚੰਗਾ ਲੱਗਾ ਵਾ ਕਰਮ ਵਾਲੀ ਦੇ। ਜੇ ਗੱਲ ਕਰੀਏ ਸਨੱਖ ਪੁਣੇ ਦੀ, ਹਾਂ ਨਾੜਾਂ ਸਹੀ ਗੱਲ ਆ ਬਾਈ, ਮੰਗੀ ਜਾਂਦੇ ਹੈਗੇ।
ਮੁੱਲ ਵੀ ਜਾਇਜ਼ ਆ ਬਾਈ ਆਪਾਂ ਨਹੀਂ, ਲੋਕ ਪਚਾਸੀ ਨੱਬੇ ਮੰਗੀ ਜਾਂਦੇ ਇਹ ਜਿਹੀਆਂ ਮੱਛੀਆਂ ਦਾ, ਕਿ ਨਹੀਂ? ਹਾਂ,
ਲੈ ਨਾੜਾਂ ਚੈੱਕ ਕਰ ਲਓ, ਬਰੀਕੀ ਚ ਨਾੜਾਂ ਕਰਮ ਵਾਲੀ ਤੇ ਬਹੁਤ ਕਮਾਲ ਦੀਆਂ ਥਣ ਲੱਗਾ ਵਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਬੋਦੀ ਵਾਦੀ ਫੁੱਲ ਚੰਗੀ ਆ। ਅੱਗੇ ਬਾਈ ਲਾਸਟ, ਇਹਦੀ ਕੀ ਡਿਟੇਲ ਆ?
ਪੰਜਵਾਂ ਨੰਬਰ ਬੈੜ ਇਹ ਬਾਈ, ਦੁੱਧ ਦੂਜਾ ਸੂਆ ਸੂੰਦੀ ਆ, ਮਾਲਕਾਂ ਨੇ ਆਪਾਂ ਨੂੰ ਦੂਜਾ ਚ ਕੋਈ ਤੀਜਾ ਲਾ ਲੇ।
ਠੀਕ ਆ
ਦੁੱਧ ਉਹਨਾਂ ਦਾ ਪੱਚੀ ਆਖੇ, ਆਪਾਂ ਵੀਹ ਮੰਨ ਕੇ ਦੇਵਾਂਗੇ, ਵੀਹ ਬਾਈ ਲੀਟਰ।
ਠੀਕ ਆ।
ਇਹ ਠੰਡੀ ਐ, ਥਣ ਥਣ ਦਿਖਾ ਲੈ ਟਰਾ ਜਾ ਬਾਈ, ਦੇਖ ਦੇਖ ਮੈਂ ਵਾਲਾ ਥਣ ਲੱਗਿਆ ਜਮਾਂ, ਦੇਖ।
ਲੈ ਬਾਈ ਯਾਰ ਸਹੀ ਗੱਲ ਆ, ਜਦ ਮੈਂ ਕਹਣਾ ਥਣ ਬੜਾ ਚੰਗਾ, ਮਈਆਂ ਵਾਲਾ ਥਣ ਲੱਗਿਆ ਬਾਈ, ਜਿਹਨੂੰ ਆਪਾਂ ਕਹਿੰਦੇ ਗੁੱਲੇ ਵਾਲਾ ਥਣ ਹਨਾ।
ਹਾਂ, ਬਾਕੀ ਠੰਡੀ ਦੇਖ, ਤੋੜ ਕੇ ਦਿਖਾਉਣੇ ਆ, ਜੂਮਾਂ ਦਿਖਾ।
ਲੈ ਨਾੜਾਂ ਨੂੜਾਂ ਚੈੱਕ ਕਰ ਲਓ, ਆਰਡਰ ਤੇ ਫੁੱਲ ਕਮਾਲ ਦੀਆਂ ਨਾੜਾਂ ਕਰਮ ਵਾਲੀ ਦੇ।
ਜਾਣੀ ਉਹਨਾਂ ਨੇ ਤਾਂ ਆਪਾਂ ਨੂੰ ਦੂਜਾ ਸੂਈ ਕਿਹਾ ਸੀ।
ਠੀਕ ਆ,
ਹਾਂ, ਮੰਨ ਕੇ ਚਾਹੇ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਘੋੜੀ ਵਰਗੀ ਹੈ।
ਠੀਕ ਆ ਬਾਈ।
ਹਾਂ
ਲੈ ਤੋਰਾ ਚੈੱਕ ਕਰ ਲਓ ਬਾੜ ਦਾ ਫੁੱਲ ਆ, ਸਹੀ ਗੱਲ ਆ, ਘੋੜੀ ਵਰਗੀ ਵਹਿੜੀ ਆ ਬਾਈ ਹਨਾ। ਤੋਰਾ ਤੁਰਿਆ ਨਹੀਂ ਜਾਂਦਾ ਹਜੇ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਭਾਈ, ਦਿਨ ਲੈ ਜੂ ਸੱਤ ਹਜੇ ਵੀ।
ਸੱਤ ਦਿਨ ਲੈ ਜਾਊਗੀ।
ਹਾਂ, ਪਰ ਦੀ ਆਪਣੀ ਦੇਖੀ ਵੀ ਲੇਵਾ ਬਹੁਤ ਲਾਉਂਦੀ ਆ।
ਠੀਕ ਆ ਬਾਈ, ਕਹਿੰਦਾ ਆਪਣੀ ਦੇਖੀ ਵੀ ਅੱਲਾ ਯਾਰ, ਮੈਂ ਕਹਿੰਦਾ
ਹਾਂ ਦੇਖ, ਦੁੱਧ ਚਾਹੇ ਤੀਹ ਕਹਦੇ ਅਗਲਾ ਤੀਹ ਵੀ ਮੰਨੂ ਕਿ ਨਹੀਂ, ਉਹ ਆਪਾਂ ਕਹਿੰਦੇ ਨਹੀਂ, ਆਪਾਂ ਵੀਹ ਤੋਂ ਬਾਈ ਕਿਲੋ ਕਹਿ ਕੇ ਦੇਵਾਂਗੇ।
ਮੰਨ ਜੂ ਬਾਈ। ਸਹੀ ਗੱਲ ਆ ਬਾਈ, ਤੇਰੀ ਗੱਲ ਜਾਇਜ਼ ਆ ਗਈ ਯਾਰ।
ਹਾਂ
ਮੇਨ ਗੱਲ ਇਹ ਆ ਵੀ ਜਿਹੜਾ ਅੱਡਰਾ ਕਾਗਜ਼ ਵਰਗਾ ਕਰਮ ਵਾਲੀ ਦਾ ਹਨਾ।
ਜਮਾ ਨਾ। ਇੱਕ ਗੱਲ ਹੋਰ ਦੱਸ ਦੇ, ਪੁੱਠੇ ਪਾਸੇ ਬਹਿ ਜਾ ਲੈ, ਇਹ ਥੋੜੇ ਨਹੀਂ ਗਾਂ ਬੈਠਣ ਨਹੀਂ ਦਿੰਦੀ, ਦੇਖ।
ਨਹੀਂ ਬਾਈ ਬੈਠਣ ਦਿੰਦੀ, ਸਹੀ ਗੱਲ ਆ।
ਠੀਕ ਹੈ।
ਲੈ ਮੌਜ ਨਾਲ ਵਿਹੜੇ 'ਚ ਖੜੀ ਆ ਕਰਮ ਵਾਲੀ, ਠੰਡੀ ਸੀਲ ਤਾਂ ਫੁੱਲ ਆ, ਨਹੀਂ ਪਸ਼ੂ ਬੈਠਣ।
ਹਾਂ ਹਾਂ ਦੇਖ, ਮਖਿਆਲ ਹੀ ਮਾਰਦੇ ਆ, ਚੀਪਾ ਵੀ ਬਾਕੀ ਹਜੇ।
ਠੀਕ ਆ, ਅਜੇ ਦਿਨ ਕੱਢ ਜੂਗੀ, ਤੁਸੀਂ ਆਪ ਹੀ ਹਿਸਾਬ ਲਾ ਲਓ।
ਹਾਂ ਲੈ ਮੂੰਹ ਦਿਖਾ ਦੇ ਬਾਈ, ਰੱਸਾ ਛੱਡਤਾ ਲੈ।
ਲੈ ਯਾਰ ਕਮਾਲ ਆ ਹਨਾ।
ਨਹੀਂ
ਸਹੀ ਗੱਲ ਆ ਬਾਈ, ਜਮਾ ਜਾਇਜ਼ ਗੱਲ ਆ ਤੇਰੀ। ਤੇ ਥਣ ਚੈੱਕ ਕਰ ਲਓ, ਬੜਾ ਕਮਾਲ ਦਾ ਥਣ ਲੱਗਿਆ ਵਾ।
ਵੱਡੀ ਵਹਿੜ ਆ ਕੱਦ ਵਾਲੀ ਦੇ ਬਾਈ, ਮੇਰੇ ਕੱਦ ਛੇ ਫੁੱਟ ਉਂਗਲ ਦੇਖ ਇੱਥੇ ਹੁੰਦੀ ਹੈ।
ਹਾਂ ਬਾਈ ਆਉਂਦੀ ਆ, ਸਹੀ ਗੱਲ ਆ।
ਹਾਂ, ਮੋਢੇ ਮੋਢੇ ਆਉਂਦੀ ਆ। ਆ ਪੁੱਤ।
ਜਦੋਂ ਨੂੰ ਕਰਮ ਵਾਲੀ ਨੇ ਸੂਣਾ ਪੰਡਾ ਮੰਨ ਕੇ ਸੂਣਾ, ਹਜੇ ਹਜੇ ਵੀ ਢਿੱਲਾਂ ਦਿਖਾਉਂਦੀ ਹੈਗੀ।
ਹਾਂ ਬਹੁਤ ਬਹੁਤ ਹਜੇ ਲਊਗੀ ਛੇ ਸੱਤ ਦਿਨ ਬਾਈ,
ਹੂੰ ਇੱਕ ਗੱਲ ਹੋਰ ਵੀ ਆ, ਸੈਣਿੰਗ ਫੁੱਲ ਆ ਯਾਰ ਹਨਾ।
ਸ਼ੈਨਿੰਗ ਫੁੱਲ ਹੈ। ਹਾਂ ਇਹਦਾ ਮੁੱਲ ਬਹੱਤਰ, ਆਪਾਂ ਸੱਤਰ ਦੀ ਦੇ ਦੇਂਗੇ ਬਸ, ਲੈਣ ਦੇਣ।
ਹੂੰ ਸੈਣਿੰਗ ਕੰਨੀ ਹੋਣੀ ਘੱਟ ਆ। ਲੈ ਫੇਰ ਚੈੱਕ ਕਰਾ ਦੇ ਭਰਾ ਬਣਦਾ ਮਾੜਾ ਜਿਹਾ,
ਲੈ ਦਿਖਾ ਦੇ,
ਬੜਾ ਚੰਗਾ ਫੇਸ ਆ ਕਰਮ ਵਾਲੀ ਦਾ ਹਨਾ। ਲੈ ਚੱਲ ਭਰਾ। ਤੇ ਮੁੱਲ ਹੈਗਾ ਬਾਈ ਕਹਿੰਦਾ ਬਹੱਤਰ ਹਜ਼ਾਰ ਮੁੱਲ ਕਰਦਾ।
ਸੱਤਰ ਦੀ ਬਾਈ ਦੇਵਾਂਗੇ।
ਠੀਕ ਆ, ਸੱਤਰ ਦੀ ਦੇਵਾਂਗੇ।
ਹਾਂ
ਸਹੀ ਗੱਲ ਆ ਬਾਈ ਦੀ, ਜਾਇਜ਼ ਮੁੱਲ ਕਰਿਆ ਬਾਈ ਨੇ।
ਹਾਂ ਆਪਾਂ ਜੇ ਮੁੱਲ ਹੀ ਜਾਇਜ਼ ਕਰਦੇ ਆਂ ਬਾਈ।
ਠੀਕ ਆ ਬਾਈ, ਮੁੱਲ ਵੀ ਬਾਈ ਦਾ ਜਮਾ
ਹਾਂ ਆਪਣੇ ਮੰਨ ਕੇ ਚੱਲ ਤੂੰ ਵੀਡੀਓ ਪਾ ਕੇ ਭੌੜੀ ਜਾਂਦਾ ਹੋਏਗਾ, ਆਪਣਾ ਮਾਲ ਵਿਕ ਜਾਂਦਾ, ਠੀਕ ਹੈ।
ਵਿਕ ਜਾਂਦਾ ਬਾਈ, ਸਹੀ ਗੱਲ ਆ,
ਹਾਂ ਮੰਨ ਕੇ ਚੱਲ ਤੂੰ ਆਮ ਅਗਲੇ ਘਰੇ ਹੋਵੇ ਕੋਈ ਪਚਾਸੀ ਨੱਬੇ ਮੰਗੀ ਜਾਣਗੇ ਐਡੀ ਵੱਡੀ ਬੈੜ ਦਾ ਬਾਈ।
ਮੰਗੀ ਜਾਂਦੇ ਆ ਬਾਈ, ਸਹੀ ਗੱਲ ਆ। ਲੈ ਅੱਡਰ ਤੇ ਬਾਈ ਕੋਈ ਕੱਚ ਨਹੀਂ, ਸਹੀ ਗੱਲ ਆ।
ਹਾਂ ਬੈੜ ਦੀ ਕੱਚ ਦੱਸ ਕੀ ਹੈ, ਲੈ ਦੇਖ।
ਬਲਟ ਲਾ ਜੇ ਫੁੱਲ ਪਈਆਂ, ਬਾਕੀ ਬਾਈ ਦਾ ਮੁੱਲ ਅੱਗੇ।
ਬਾਕੀ ਕੱਦ ਨੂੰ ਨੀ ਅਗਲਾ ਆਪਾਂ ਲਾਂਭਾ ਦਿੰਦਾ ਵੀ ਐਡੀ ਕਿਸੇ ਐਡੀ ਕਰਕੇ ਬਣਾਤੀ ਕਿ ਨਹੀਂ, ਉਹ ਗੱਲ ਨਹੀਂ ਆਪਣੀ ਹੋਊਗੀ।
ਸਹੀ ਗੱਲ ਆ ਬਾਈ, ਜਿੱਡੀ ਹੈਗੀ ਆ ਉਡੀ ਹੀ ਦੱਸਦਾ ਬਾਈ।
ਜਿੱਡੀਆਂ ਜਿੱਡੀਆਂ ਹੈਗੀਆਂ ਉਹਦੀਆਂ ਉਹਦੀਆਂ ਦੱਸਾਂਗੇ ਆਪਾਂ।
ਸਹੀ ਗੱਲ ਆ ਬਾਈ, ਜਮਾ ਜਾਇਜ਼ ਗੱਲ ਆ ਬਾਈ ਦੀ।
ਹਾਂ ਸਹੀ ਗੱਲ ਆ। ਹਾਂ ਹੁਣ ਹੁਣ ਉਹ ਥੱਲੇ ਆਪਾਂ ਤੈਨੂੰ ਪੰਦਰਾਂ ਵੀ ਕਹੇ ਸੀ ਵੀ ਬੋਲਾ ਵੀ ਬਈ ਦਸ ਕਿਲੋ ਹੈ ਕਿ ਨਹੀਂ, ਉਹ ਸੂਈ ਬੱਛੀ ਅੱਜ ਜੇਰ ਪੈ ਗਈ, ਜੇਰ ਦੀ ਗਰੰਟੀ ਆ ਪਈ ਹੈ।
ਨਗ ਸੀਗੇ। ਹਾਂ ਬਾਈ, ਸਹੀ ਗੱਲ ਆ ਬਾਈ, ਜਾਇਜ਼ ਗੱਲ ਆ ਬਾਈ। ਹਾਂ ਜੇਰ ਕੰਪਲੀਟ ਆ, ਬਾਕੀ ਗਾਰੰਟੀ ਆ ਇਹਦੀ।
ਹਾਂ ਬਸ ਦੋ ਲੀਟਰ ਆਪਾਂ ਬੋਲਾ ਕੱਢ ਕੇ ਹਟਿਆ ਉਹਦਾ।
ਠੀਕ ਆ ਬਾਈ।
ਹਾਂ
ਨਗ ਸੀਗੇ ਭਰਾ ਕੋਲੇ ਪੰਜ, ਆਪਾਂ ਪੰਜੇ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਬਾਈ ਜੀ ਦੋ ਮਿੰਟ ਮਾੜੀ ਫੋਟੋ।